ਅੰਤਾਂ ਦੀ ਖੂਬਸੂਰਤੀ ਦੀ ਮਾਲਿਕ ਸੀ ਪ੍ਰੀਤ। 12ਵੀਂ ਪਾਸ, ਮਿਹਨਤੀ ਤੇ ਸਾਊ। ਉਸ ਦੀ ਸਾਦਗੀ ਹੀ ਉਸ ਦਾ ਗਹਿਣਾ ਸੀ। ਸਧਾਰਨ ਜਿਹੇ ਪਹਿਰਾਵੇ ਵਿੱਚ ਵੀ ਉਸ ਦੀ ਖੂਬਸੂਰਤੀ ਹਰ ਸ਼ਖਸ ਨੂੰ ਮੋਹ ਲੈਂਦੀ, ਪਰ ਉਸ ਦੀ ਖੂਬਸੂਰਤੀ ਹੀ ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਦੁਸ਼ਮਣ ਸਾਬਤ ਹੋਈ। ਪ੍ਰੀਤ ਇੱਕ ਛੋਟੇ ਕਿਸਾਨ ਦੀ ਧੀ ਸੀ, ਜੋ ਕਰਜ਼ੇ ਦੇ ਬੋਝ ਤੋਂ ਮੁਕਤ ਹੋਣ ਲਈ ਫਾਹਾ ਲੈ ਮਰਿਆ। ਨਿੱਕੀ ਉਮਰੇ ਬਾਪ ਦਾ ਸਾਇਆ ਸਿਰ ਤੋਂ ਉੱਠ ਗਿਆ। ਮਾਂ ਨੇ ਘਰ-ਘਰ ਭਾਂਡੇ ਮਾਂਜ ਕੇ, ਦਿਹਾੜੀਆਂ ਕਰਕੇ ਪ੍ਰੀਤ ਨੂੰ 12ਵੀਂ ਕਰਵਾਈ ਤੇ ਘਰ ਦਾ ਖਰਚ ਔਖੇ ਹੋ ਕੇ ਤੋਰਦੀ ਰਹੀ। ਪਰ ਹੁਣ ਉਸ ਦਾ ਸਰੀਰ ਵੀ ਜਵਾਬ ਦੇ ਗਿਆ ਸੀ। ਬਿਮਾਰੀਆਂ ਨੇ ਉਸ ਨੂੰ ਘੇਰ ਲਿਆ ਤੇ ਹੁਣ ਇਹ ਜ਼ਿੰਮੇਵਾਰੀ ਪ੍ਰੀਤ ਦੇ ਸਿਰ ਪੈ ਗਈ ਸੀ। ਉਸ ਦੇ ਘਰ ਜਿਵੇਂ ਮੁਸੀਬਤਾਂ ਦਾ ਕਹਿਰ ਢਹਿ ਗਿਆ ਹੋਵੇ। ਪ੍ਰੀਤ ਨੇ ਘਰ ਵਿੱਚ ਬੱਚਿਆਂ ਨੂੰ ਟਿਊਸ਼ਨ ਦੇਣੀ ਸ਼ੁਰੂ ਕੀਤੀ, ਪਰ ਇਹ ਕੋਸ਼ਿਸ਼ ਤਾਂ ਜਿਵੇਂ ਊਠ ਦੇ ਮੂੰਹ ਵਿੱਚ ਜੀਰੇ ਵਾਲੀ ਕਹਾਵਤ ਸਾਬਤ ਹੁੰਦੀ ਜਾ ਰਹੀ ਸੀ। ਪ੍ਰੀਤ ਨੂੰ ਪਤਾ ਸੀ ਕਿ ਉਸ ਨੂੰ ਘਰੋਂ ਬਾਹਰ ਨਿਕਲਣਾ ਪੈਣਾ, ਜੇਕਰ ਉਹ ਆਪਣੇ ਛੋਟੇ ਭੈਣ ਭਰਾਵਾਂ ਨੂੰ ਚੰਗੀ ਜ਼ਿੰਦਗੀ ਤੇ ਬਿਮਾਰ ਮਾਂ ਦਾ ਇਲਾਜ ਕਰਾਉਣਾ ਚਾਹੁੰਦੀ ਸੀ। ਉਸ ਨੇ ਆਪਣੀ ਇੱਕ ਸਹੇਲੀ ਦੀ ਮਦਦ ਨਾਲ ਕਲਾਰਕੀ ਲਈ ਵੱਖ-ਵੱਖ ਕੰਪਨੀਆਂ ਵਿੱਚ ਅਪਲਾਈ ਕੀਤਾ। ਰੱਬ ਨੇ ਨੇੜੇ ਹੋ ਕੇ ਸੁਣੀ ਤੇ ਅਪਲਾਈ ਕਰਨ ਤੋਂ ਦੂਸਰੇ ਦਿਨ ਹੀ ਉਸ ਨੂੰ ਇੰਟਰਵਿਊ ਲਈ ਸੱਦਾ ਆਇਆ। ਉਸ ਨੇ ਮਾਂ ਨੂੰ ਉਤਸ਼ਾਹਿਤ ਹੋ ਕੇ ਕਿਹਾ, "ਮਾਂ, ਦੇਖੀਂ ਹੁਣ ਸਾਡੀਆਂ ਤੰਗੀਆਂ ਦੂਰ ਹੋ ਜਾਣਗੀਆਂ।" ਉਹ ਅਗਲੇ ਦਿਨ ਇੰਟਰਵਿਊ ਲਈ ਉਡੀਕ ਕਰ ਰਹੀ ਸੀ। ਸਭ ਦੀਆਂ ਨਜ਼ਰਾਂ ਪ੍ਰੀਤ 'ਤੇ ਸਨ। ਉਹਨੂੰ ਲੱਗਾ ਸ਼ਾਇਦ ਉਸ ਦਾ ਪਹਿਰਾਵਾ ਬਹੁਤ ਹੀ ਸਧਾਰਨ ਹੋਣ ਕਰਕੇ ਲੋਕ ਉਸ ਦੀ ਗਰੀਬੀ ਨੂੰ ਦੇਖ ਰਹੇ ਹਨ, ਪਰ ਉਹਨੂੰ ਕੀ ਪਤਾ ਸੀ ਕਿ ਉਸ ਦੀ ਖੂਬਸੂਰਤੀ ਨਾਲ ਲੋਕ ਆਪਣੀਆਂ ਅੱਖਾਂ ਸੇਕ ਰਹੇ ਸਨ। ਜਦੋਂ ਉਸ ਦੀ ਵਾਰੀ ਆਈ, ਉਸ ਨੂੰ ਦੇਖਦੇ ਹੀ ਮਾਲਿਕ ਦਾ ਚਿਹਰਾ ਖਿੜ ਗਿਆ, ਜਿਵੇਂ ਉਸ ਨੂੰ ਇਸ ਨੌਕਰੀ ਲਈ ਸਹੀ ਉਮੀਦਵਾਰ ਮਿਲ ਗਿਆ ਹੋਵੇ। ਉਸ ਨੇ ਪ੍ਰੀਤ ਨੂੰ ਪਹਿਲਾ ਸਵਾਲ ਪੁੱਛਿਆ, "ਕੀ ਤੁਸੀਂ ਪਹਿਲਾਂ ਕਦੇ ਕਿਤੇ ਨੌਕਰੀ ਕੀਤੀ ਹੈ?" ਤੇ ਉਸ ਦਾ ਦੂਸਰਾ ਸਵਾਲ ਸੀ, "ਕੀ ਤੁਹਾਡੇ ਕੋਲ ਕੋਈ ਸਿਫ਼ਾਰਿਸ਼ ਹੈ?" ਪ੍ਰੀਤ ਦਾ ਮਨ ਟੁੱਟ ਗਿਆ, ਕਿਉਂਕਿ ਦੋਵੇਂ ਸਵਾਲਾਂ ਦਾ ਜਵਾਬ ਨਾ ਸੀ। ਮਾਲਿਕ ਨੇ ਉਸ ਨੂੰ ਵਿਜ਼ਿਟਿੰਗ ਕਾਰਡ ਫੜਾਇਆ ਤੇ ਕਿਹਾ, "ਕੋਈ ਗੱਲ ਨਹੀਂ, ਇਹ ਮੇਰਾ ਪਤਾ ਤੇ ਫ਼ੋਨ ਨੰਬਰ। ਤੁਸੀਂ ਟਾਈਮ ਕੱਢ ਕੇ ਰਾਤ ਦਾ ਖਾਣਾ ਮੇਰੇ ਨਾਲ ਖਾਇਓ ਤੇ ਅਸੀਂ ਇਸ ਬਾਰੇ ਚਰਚਾ ਕਰਾਂਗੇ।"
ਇਹ ਕਹਿੰਦੇ ਕਹਿੰਦੇ ਜਿਵੇਂ ਮਾਲਿਕ ਨੇ ਆਪਣੀਆਂ ਨਜ਼ਰਾਂ ਨਾਲ ਪ੍ਰੀਤ ਦੇ ਪੂਰੇ ਸਰੀਰ ਦੀ ਸਕੈਨ ਕਰ ਲਈ ਹੋਵੇ। ਸੱਚ ਕਿਹਾ ਕਿਸੇ ਨੇ, ਕੱਪੜਿਆਂ ਨਾਲ ਸਿਰਫ਼ ਪਰਦਾ ਹੁੰਦਾ, ਹਿਫਾਜ਼ਤ ਤਾਂ ਨਜ਼ਰਾਂ ਨਾਲ ਹੁੰਦੀ ਹੈ। ਪ੍ਰੀਤ ਹੁਣ ਤੱਕ ਚੰਗੀ ਤਰ੍ਹਾਂ ਸਮਝ ਗਈ ਸੀ ਕਿ ਮਾਲਿਕ ਉਸ ਦੇ ਨਾਲ ਰਾਤ ਦਾ ਖਾਣਾ ਕਿਉਂ ਖਾਣਾ ਚਾਹੁੰਦਾ ਸੀ। ਹਾਂ, ਇੱਕ ਗੱਲ ਹੋਰ, ਤੁਸੀਂ ਬਹੁਤ ਸੋਹਣੇ ਹੋ। ਇਹ ਚੁੰਨੀ ਨੂੰ ਸਿਰ ਤੋਂ ਲਾਹ ਕੇ ਗਲੇ ਵਿੱਚ ਪਾਓ। ਥੋੜ੍ਹਾ ਮਾਡਰਨ ਬਣੋ। ਜੇ ਇਹ ਨੌਕਰੀ ਕਰਨੀ ਤਾਂ ਥੋੜ੍ਹਾ ਪਹਿਰਾਵਾ ਮਾਡਰਨ ਕਰਨਾ ਪੈਣਾ। ਪ੍ਰੀਤ ਨੇ ਉਸ ਨੂੰ ਪਲਟ ਕੇ ਜਵਾਬ ਦਿੱਤਾ, ਸਰ, ਮੈਨੂੰ ਇਹੋ ਜਿਹੀ ਨੌਕਰੀ ਨਹੀਂ ਚਾਹੀਦੀ। ਇਸ ਤਰ੍ਹਾਂ ਪ੍ਰੀਤ ਨੂੰ 4 ਇੰਟਰਵਿਊ ਦੇਣ ਦਾ ਮੌਕਾ ਮਿਲਿਆ, ਪਰ ਅਫ਼ਸੋਸ ਉਸ ਦੀ ਖੂਬਸੂਰਤੀ ਉਸ ਦੀ ਜ਼ਿੰਦਗੀ ਲਈ ਸਰਾਪ ਬਣਦੀ ਜਾ ਰਹੀ ਸੀ। ਇੱਕ ਵਿਅਕਤੀ ਲਈ ਉਸ ਦੀ ਦਿੱਖਤ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਹੁੰਦਾ ਹੈ। ਪ੍ਰੀਤ ਇੱਕ ਅਜਿਹੀ ਦੁਨੀਆ ਵਿੱਚ ਰਹਿ ਰਹੀ ਸੀ ਜਿੱਥੇ ਸਰੀਰਕ ਦਿੱਖ ਨੂੰ ਸਤਿਕਾਰਿਆ ਜਾਂਦਾ ਤੇ ਬਹੁਤ ਵਾਰ ਇਹ ਦਿੱਖ ਸਤਿਕਾਰ ਨਹੀਂ, ਵਾਸ਼ਨਾ ਨੂੰ ਜਨਮ ਦਿੰਦੀ ਹੈ। ਖੂਬਸੂਰਤ ਹੋਣ ਦਾ ਸਭ ਤੋਂ ਵੱਡਾ ਨੁਕਸਾਨ ਅਣਚਾਹੇ ਧਿਆਨਾਂ ਦਾ ਕੇਂਦਰ ਬਣਨਾ, ਸੋਹਣੇ ਲੋਕਾਂ ਨੂੰ ਆਪਣੀ ਪ੍ਰਭਾਵਿਤ ਦਿਖਾਉਣਾ ਸਭ ਲਈ ਸਭ ਸਖਤ ਮਿਹਨਤ ਕਰਨੀ ਪੈਂਦੀ ਹੈ। ਪ੍ਰੀਤ ਨਾਲ ਵੀ ਕੁਝ ਇਹੋ ਜਿਹਾ ਹੋ ਰਿਹਾ ਸੀ। ਪ੍ਰੀਤ ਨੂੰ ਆਪਣੇ ਆਪ ਤੋਂ ਨਫ਼ਰਤ ਹੋ ਰਹੀ ਸੀ। ਉਸ ਨੂੰ ਇਸ ਦੁਨੀਆ ਤੋਂ ਘਿਣ ਆਉਣ ਲੱਗੀ। ਲੋਕਾਂ ਦੀਆਂ ਨਜ਼ਰਾਂ ਉਸ ਦੀ ਕਾਬਲੀਅਤ ਨਹੀਂ ਦੇਖ ਰਹੀਆਂ ਸਨ, ਬਸ ਉਸ ਦੀ ਚੁੰਨੀ ਨੂੰ ਜਿਵੇਂ ਗਲ 'ਚ ਖਿੱਚ ਕੇ ਪਰ੍ਹਾਂ ਸੁੱਟਣਾ ਚਾਹੁੰਦੇ ਸੀ। ਉਸ ਨੂੰ ਆਪਣੇ ਕੁੜੀ ਹੋਣ 'ਤੇ ਸ਼ਰਮ ਆਉਣ ਲੱਗੀ। ਆਪਣੇ ਹੱਥ ਵਿੱਚ ਫੜੀ ਫਾਈਲ ਨੂੰ ਦੇਖ ਕੇ ਉਹ ਇਹ ਸੋਚ ਰਹੀ ਸੀ ਕਿ ਮਾਂ ਨੇ ਲੋਕਾਂ ਦੇ ਘਰ ਭਾਂਡੇ ਮਾਂਜ-ਮਾਂਜ ਉਸ ਨੂੰ 12ਵੀਂ ਕਰਵਾਈ। ਇਸ ਤੋਂ ਚੰਗਾ ਤਾਂ ਉਹ ਨਾ ਹੀ ਪੜ੍ਹਾਉਂਦੀ, ਜੇ ਨੌਕਰੀ ਲਈ ਇਹ ਸਭ ਕਰਨਾ ਪੈਂਦਾ ਹੈ। ਅੱਜ ਉਸ ਦਾ ਮਨ ਬਹੁਤ ਉਦਾਸ ਸੀ। ਹਰ ਰੋਜ਼ ਦੀ ਤਰ੍ਹਾਂ ਉਹ ਗੁਰੂ ਘਰ ਸੇਵਾ ਕਰਨ ਗਈ। ਪ੍ਰੀਤ ਲੰਗਰ ਹਾਲ ਵਿੱਚ ਪ੍ਰਸ਼ਾਦੇ ਤਿਆਰ ਕਰਦੀ ਹੁੰਦੀ ਸੀ, ਪਰ ਅੱਜ ਉਹ ਗੁਰੂ ਘਰ ਜੋੜੇ ਸਾਫ਼ ਕਰ ਰਹੀ ਸੀ। ਦੇਖਦੇ ਹੀ ਦੇਖਦੇ ਬਹੁਤ ਭੀੜ ਇਕੱਠੀ ਹੋ ਗਈ। ਪਤਾ ਲੱਗਾ ਕਿ ਗੁਰੂ ਘਰ ਨਜ਼ਦੀਕ ਗਾਣੇ ਦੀ ਸ਼ੂਟਿੰਗ ਚੱਲ ਰਹੀ ਹੈ। ਪ੍ਰੀਤ ਦਾ ਜ਼ਰਾ ਵੀ ਮਨ ਨਹੀਂ ਕੀਤਾ ਜਾ ਕੇ ਦੇਖਣ ਨੂੰ। ਉਹ ਆਪਣੀ ਚੁੰਨੀ ਨਾਲ ਜੋੜੇ ਸਾਫ਼ ਕਰਦੀ ਰਹੀ। ਅਚਾਨਕ ਪਿੱਛੋਂ ਕਿਸੇ ਨੇ ਉਸ ਨੂੰ ਬੁਲਾਇਆ।
ਹੈਲੋ ਮੈਡਮ, ਪ੍ਰੀਤ ਨੇ ਮੁੜ ਕੇ ਦੇਖਿਆ। ਉਸ ਦੇ ਸਾਹਮਣੇ ਇੱਕ ਔਰਤ ਖੜ੍ਹੀ ਸੀ, ਜਿਸ ਨੇ ਮਹਿੰਗੇ ਗੋਗਲ ਲਾਏ ਹੋਏ ਸੀ ਤੇ ਪਹਿਰਾਵੇ ਤੋਂ ਅਮੀਰੀ ਝਲਕ ਰਹੀ ਸੀ। ਪ੍ਰੀਤ ਨੇ ਉਸ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ। ਮੈਂ ਤੁਹਾਨੂੰ ਕਾਫ਼ੀ ਦੇਰ ਤੋਂ ਦੇਖ ਰਹੀ ਸੀ, ਤੁਸੀਂ ਬਹੁਤ ਹੀ ਖੂਬਸੂਰਤ ਹੋ। ਮੇਰੀ ਮਾਡਲਿੰਗ ਕੰਪਨੀ ਹੈ, ਕੀ ਤੁਸੀਂ ਮੇਰੀ ਕੰਪਨੀ ਵਿੱਚ ਕੰਮ ਕਰੋਗੇ? ਪ੍ਰੀਤ ਨੂੰ ਪਤਾ ਸੀ ਕਿ ਉਸ ਦੀ ਖੂਬਸੂਰਤੀ ਨੂੰ ਆਫਰ ਮਿਲਿਆ, ਨਾ ਕਿ ਉਸ ਦੀ ਕਾਬਲੀਅਤ ਨੂੰ। ਤੇ ਮਾਡਲਿੰਗ ਕਰਦੀਆਂ ਕੁੜੀਆਂ ਅਕਸਰ ਉਹ ਟੀਵੀ ਤੇ ਗਾਣਿਆਂ ਵਿੱਚ ਦੇਖਦੀ ਰਹਿੰਦੀ ਸੀ। ਮਾਡਲਿੰਗ ਲਈ ਪਹਿਰਾਵਾ ਵੀ ਮਾਡਰਨ ਚਾਹੀਦਾ ਸੀ, ਇਸੇ ਲਈ ਉਸਨੇ ਇੱਕਦਮ ਨਾਂਹ ਕਰ ਦਿੱਤੀ। ਉਹ ਔਰਤ ਥੋੜ੍ਹਾ ਮੁਸਕਰਾਈ। ਇਹ ਮੇਰਾ ਵਿਜ਼ਿਟਿੰਗ ਕਾਰਡ ਹੈ, ਜੇ ਵਿਚਾਰ ਬਣਿਆ ਤਾਂ ਆ ਜਾਵੀਂ। ਕਿਸਮਤ ਨੂੰ ਲੱਤ ਨਾ ਮਾਰ, ਥੋੜ੍ਹਾ ਸੋਚ ਕੇ ਫੈਸਲਾ ਕਰੀਂ। ਜਦੋਂ ਪ੍ਰੀਤ ਘਰ ਪਹੁੰਚੀ ਤਾਂ ਮਾਂ ਮੰਜੇ ਤੇ ਪਈ ਬੁਖਾਰ ਨਾਲ ਤੜਫ ਰਹੀ ਸੀ। ਉਸ ਦੀ ਦਵਾਈ ਮੁੱਕ ਗਈ ਸੀ। ਛੋਟੇ ਭੈਣ ਭਰਾ ਵੀ ਰੋ ਰਹੇ ਸਨ ਕਿ ਸਕੂਲ ਵਾਲੇ ਫੀਸ ਮੰਗ ਰਹੇ ਹਨ। ਗੁਆਂਢਣ ਨੇ ਲਾਲੇ ਦਾ ਸੁਨੇਹਾ ਦਿੱਤਾ ਕਿ ਉਧਾਰ ਚੁਕਾਇਆ ਜਾਵੇ, ਨਹੀਂ ਤਾਂ ਹੋਰ ਰਾਸ਼ਨ ਨਹੀਂ ਮਿਲੇਗਾ। ਪ੍ਰੀਤ ਨੇ ਕਮਰੇ ਵਿੱਚ ਜਾ ਕੇ ਪੇਟੀ ਖੋਲ੍ਹੀ ਤੇ ਨੋਟਾਂ ਦੀ ਗਿਣਤੀ ਸ਼ੁਰੂ ਕੀਤੀ। ਸਿਰਫ 375 ਰੁਪਏ। ਖਰਚਾ 5000 ਤੋਂ ਵੱਧ ਦਾ ਸੀ। ਪ੍ਰੀਤ ਨੇ ਉਸ ਔਰਤ ਦੇ ਦਿੱਤੇ ਵਿਜ਼ਿਟਿੰਗ ਕਾਰਡ ਨੂੰ ਆਪਣੀ ਚੁੰਨੀ ਨਾਲ ਗੱਠ ਦਿੱਤੀ ਸੀ। ਉਸ ਨੇ ਚੁੰਨੀ ਨੂੰ ਦਿੱਤੀ ਗੱਠ ਖੋਲ੍ਹੀ ਤੇ ਕਾਰਡ ਪੜ੍ਹਿਆ। ਅਗਲੇ ਦਿਨ ਪ੍ਰੀਤ ਉਸ ਔਰਤ ਨੂੰ ਮਿਲਣ ਪਹੁੰਚ ਗਈ। ਉਸ ਔਰਤ ਨਾਲ ਗੱਲਬਾਤ ਕਰਨ ਤੋਂ ਬਾਅਦ ਪ੍ਰੀਤ ਨੂੰ ਆਪਣੇ ਪਹਿਲੇ ਮਾਡਲਿੰਗ ਫੋਟੋ ਸ਼ੂਟ ਲਈ 10,000 ਦਿੱਤੇ ਗਏ ਤੇ ਅਗਲੇ ਇੱਕ ਸਾਲ ਲਈ ਉਸ ਕੰਪਨੀ ਵਿੱਚ ਕੰਮ ਕਰਨ ਲਈ ਇਕਰਾਰਨਾਮਾ ਲਿਆ ਗਿਆ। ਜਦੋਂ ਪ੍ਰੀਤ ਕੰਮ ਤੇ ਮਾਡਲਿੰਗ ਲਈ ਤਿਆਰ ਹੋਣ ਲੱਗੀ ਤਾਂ ਸਭ ਤੋਂ ਪਹਿਲਾਂ ਉਸ ਨੂੰ ਆਪਣੀ ਚੁੰਨੀ ਲਾਹ ਕੇ ਉਹ ਪਹਿਰਾਵਾ ਪਾਉਣਾ ਪਿਆ, ਜਿਸ ਨੂੰ ਪਹਿਨ ਕੇ ਉਹ ਬਹੁਤ ਸ਼ਰਮ ਮਹਿਸੂਸ ਕਰ ਰਹੀ ਸੀ। ਪਰ ਉਸ ਦੀਆਂ ਮਜਬੂਰੀਆਂ ਨੇ ਉਸ ਦੇ ਗਲ 'ਚੋਂ ਚੁੰਨੀ ਲਾਹ ਦਿੱਤੀ ਸੀ। ਜੋ ਪ੍ਰੀਤ ਲੋਕਾਂ ਦੇ ਹਵਸ ਭਰੀਆਂ ਨਜ਼ਰਾਂ ਦੇ ਅੱਗੇ ਨਹੀਂ ਝੁਕੀ, ਅੱਜ ਉਸ ਨੂੰ ਆਪਣੀਆਂ ਮਜਬੂਰੀਆਂ ਸਾਹਮਣੇ ਝੁਕਣਾ ਪਿਆ। ਉਸ ਨੇ ਬੇਵਸੀ ਵਿੱਚ ਆਪਣੀ ਚੁੰਨੀ ਕਮਰੇ ਵਿੱਚ ਕੀਲੀ ਉੱਤੇ ਟੰਗ ਦਿੱਤੀ। ਜਦੋਂ ਨਿਕਲੇ ਪਟੋਲਾ ਬਣ ਕੇ ਦੀ ਮਾਡਲ ਪ੍ਰੀਤ ਮਾਡਲਿੰਗ ਦੀ ਦੁਨੀਆ ਵਿੱਚ ਮਸ਼ਹੂਰ ਹੋ ਗਈ। ਹਾਂਜੀ, ਇਹ ਛੋਟੀ ਜਿਹੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਫਿਰ ਮਿਲਦੇ ਹਾਂ ਕਿਸੇ ਹੋਰ ਕਹਾਣੀ ਨਾਲ। ਧੰਨਵਾਦ ਜੀ।